ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ 트੍ਰੰਪ ਦੁਆਰਾ ਭਾਰਤ ਸਰਕਾਰ ਨੂੰ ਲਗਾਤਾਰ ਦਿੱਤੀਆਂ ਜਾ ਰਹੀਆਂ ਧਮਕੀਆਂ ਦੇ ਖਿਲਾਫ ਅੱਜ ਸ਼ਿਫਸਨਾ ਪੰਜਾਬ ਦੇ ਵਪਾਰੀ ਸਮੁਦਾਏ ਦੇ ਕੁਝ ਲੋਕਾਂ ਦੁਆਰਾ ਅਮਰੀਕੀ ਸਰਕਾਰ ਦੇ ਖਿਲਾਫ ਅਮਰੀਕਾ ਪ੍ਰਸ਼ਾਸਨ ਦੇ ਖਿਲਾਫ ਡੋਨਾਲਡ 트੍ਰੰਪ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਜ ਜਿਹਦੇ ਵਿੱਚ ਇੱਕੋ ਇੱਕ ਗੱਲ ਕਿਹਾ ਵੀ ਭਾਰਤ ਡਰਨ ਵਾਲਾ ਨਹੀਂ ਹੈ ਦੂਜੇ ਪਾਸੇ ਇੱਕ ਸੰਦੇਸ਼ ਭਾਰਤ ਸਰਕਾਰ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਦਿੱਤਾ ਮੋਦੀ ਜੀ ਟੱਕੜੇ ਹੋ ਕੇ ਖੜੇ ਰਹੋ ਅਸੀਂ ਤੁਹਾਡੇ ਨਾਲ ਆ ਕਾਰਨ ਕੀ ਹੈ ਜੀ ਇਹਦਾ ਕਾਰਨ ਜਿਹੜਾ ਲੱਗਦਾ ਹੈ ਹੈ ਨਾ ਕਾਰਨ ਬਿਲਕੁਲ ਇੱਕੋ ਹੀ ਹੈ ਲਗਾਤਾਰ ਭਾਰਤ ਦੀ ਸਰਕਾਰ ਨੂੰ ਟੈਰੀਫ ਵਿਧਾਨ ਦੀ ਧਮਕੀ ਦਿੱਤੀ ਜਾ ਰਹੀ ਹੈ ਕੀ ਕਹਿ ਰਿਹਾ ਵੀ ਰੂਸ ਕੋਲ ਤੇਲ ਖਰੀਦਣਾ ਬੰਦ ਕਰੋ ਕੀ ਕਹਿ ਰਿਹਾ ਵਾਰ-ਵਾਰ ਟਰੰਪ ਹੈ ਰੂਸ ਤੋਂ ਤੇਲ ਖਰੀਦਣਾ ਖਰਾਬ ਬੰਦ ਕਰੋ ਵੀ ਤੁਸੀਂ ਜੋ ਕੁਝ ਪ੍ਰੋਡਕਟ ਖਰੀਦਦੇ ਨੇ ਅਮਰੀਕਾ ਤੋਂ ਖਰੀਦੋ ਵੀ ਰੂਸ ਤੋਂ ਤੁਸੀਂ ਤੇਲ ਖਰੀਦਦੇ ਹੋ ਦੂਜੇ ਪਾਸੇ ਜੁਕਰੇਨ ਦੇ ਹਮਲਾ ਕਰਕੇ ਉਹ ਬੰਦੇ ਮਾਰਦਾ ਪਿਆ ਇਨਸਾਨਾਂ ਦੀ ਹੱਤਿਆ ਕਰ ਰਿਹਾ ਹੈ ਪਰ ਦੋ ਦੋਖਲੀ ਨਹੀਂ ਦੀ ਅਮਰੀਕਾ ਦੁਆਰਾ ਖੇਲੀ ਜਾ ਰਹੀ ਹੈ ਦੂਜੇ ਪਾਸੇ ਇਜ਼ਰਾਈਲ ਨੂੰ ਮਦਦ ਕਰਕੇ ਉਹ ਗਾਜਾ ਦੀ ਕਤਰੀਆਂ ਦਾ ਕਰਵਾ ਸਕਦਾ ਪਰ ਦੂਜੇ ਪਾਸੇ ਸਵਾਲ ਇਸ ਗੱਲ ਦਾ ਨਹੀਂ ਹੈ ਕਿ ਵੀ ਟੈਰਿਫ ਕਿਉਂ ਲਗਾਏ ਟੈਰਰਿਸ ਕਰਕੇ ਲਗਾਇਆ ਜਾ ਰਿਹਾ ਹੈ ਕਿ ਕਿ ਟਰੰਪ ਦਾ ਝੂਠ ਜਿਹੜਾ ਕਿ ਪੂਰੀ ਦੁਨੀਆ ਦੇ ਵਿੱਚੋਂ ਹਰ ਜਗ੍ਹਾ ਬੋਲਦਾ ਹੈ ਇਹ ਝੂਠ ਕੇ ਫਲਾਣੇ ਦਾ ਯੁੱਧ ਮੈਂ ਰਕਵਾਇਆ ਫਲਾਣੇ ਦਾ ਯੁੱਧ ਮੈਂ ਰਕਵਾਇਆ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੇ ਭਾਰਤ-ਪਾਕ ਮਸਲੇ ਦੇ ਵਿੱਚ ਜਿਲੇ ਉਹਨੇ ਕਿਹਾ ਵੀ ਮੈਂ ਰਕਵਾਇਆ ਯੁੱਧ ਉਹਦਾ ਪਰਦਾ ਫਾਸ਼ ਕੀਤਾ ਉਹਨੂੰ ਨੰਗਾ ਕੀਤਾ ਇਸ ਕਰਕੇ ਉਹ ਬੰਦਾ ਖਿਜਿਆ ਹੋਇਆ ਸਾਰੇ ਟੈਰੀਫਾਂ ਦੀ ਗੱਲ ਕਰ ਰਿਹਾ ਸਭ ਕੁਝ ਗੱਲ ਕਰ ਰਿਹਾ ਐਕਚੁਅਲੀ ਉਹਦਾ ਝੂਠ ਜਿਹੜਾ ਦੁਨੀਆ ਦੇ ਸਾਹਮਣੇ ਬੋਲਦਾ ਉਹ ਝੂਠ ਨੂੰ ਬੇਇਨਕਾਬ ਕੀਤਾ ਭਾਰਤ ਨੇ ਕਿ ਮੈਂ ਜ਼ਿੰਦਗੀ ਕਰਾਈ ਮੈਂ ਯੁੱਧ ਰਕਵਾਇਆ ਮੈਂ ਫਰਾਰਾ ਯੁੱਧ ਰਕਵਾਇਆ ਨੋ ਉਹਨੇ ਕੋਈ ਯੁੱਧ ਨਹੀਂ ਰਕਾਇਆ ਉਹ ਬੰਦਾ ਸਿਰਫ ਮੌਕੇ ਦਾ ਫਾਇਦਾ ਉਠਾ ਲੈਣਾ ਬੰਦਾ ਹੈ ਉਹ ਸਿਰਫ ਭਾਰਤ ਦੇ ਨਾਲ ਇਸ ਗੱਲ ਦੀ ਰੰਜਿਸ਼ ਰੱਖ ਰਿਹਾ ਕਿ ਮੈਨੂੰ ਮੈਨੀਫਿਟ ਕਿਉਂ ਨਹੀਂ ਲੈਣ ਦਿੱਤਾ ਗਿਆ ਭਾਰਤ-ਪਾਕਿ ਜੁੱਧ ਰੋਕਣ ਦਾ ਜਿਤਾਇਆ ਕਿ ਉਹ ਭੁੱਲ ਗਿਆ ਜਿਤਾਇਆ ਕਿ ਉਹ ਭਾਰਤ ਦੀਆਂ ਜਿੱਥੇ ਜਿਹੜੇ ਅਮਰੀਕਾ ਵਿੱਚ ਭਾਰਤੀ ਰਹਿ ਰਹੇ ਉਹਨਾਂ ਦੀ ਵੋਟਾਂ ਦੇ ਨਾਲ ਟਰੰਪ ਦੀ ਸਰਕਾਰ ਬਣੀ ਪਰ ਉਹਨੇ ਆਂਦੇ ਸਾਰ ਕੀਤਾ ਕਿ ਉਲਟਾ ਭਾਰਤੀਆਂ ਨੂੰ ਹੀ ਵਾਪਸ ਭੇਜਣਾ ਸ਼ੁਰੂ ਕਰਤਾ ਭਾਰਤੀਆਂ ਦੇ ਪ੍ਰਤੀਬੰਧ ਘੜਾ ਸੀਦਾ ਸਿੱਧੀ ਗੱਲ ਹੈ ਦੋਗਲਾ ਇਨਸਾਨ ਹੈ ਟਰੰਪ ਉਹਨੂੰ ਆਪਣੀ ਬੜੀ ਬੇਇੱਜ਼ਤੀ ਫੀਲ ਹੋ ਰਹੀ ਹੈ ਵੀ ਮੈਂ ਯੂਕਰੇਨ ਦੇ ਮਸਲੇ 'ਚ ਰਸ਼ੀਆ ਨੂੰ ਨਹੀਂ ਢਾ ਸਕਿਆ ਭਾਰਤ ਉਹਦੀ ਸਪੋਰਟ ਕਰਦਾ ਉਹਨੂੰ ਇਹ ਵੀ ਇੱਕ ਸ਼ਰਮ ਹੈ ਵੀ ਮੈਂ ਯੂਕਰੇਨ ਦੇ ਮੱਥੇ 'ਚ ਰਸ਼ੀਆ ਨੂੰ ਟਾੜੀ ਸੀ ਕਿਉਂਕਿ ਭਾਰਤ ਉਹ ਕੋ ਦਬ ਕੇ ਤੇਲ ਖਰੀਦ ਰਿਹਾ ਉਹਦੀ ਅਰਥਵਿਵਸਥਾ ਨੂੰ ਮਜ਼ਬੂਤ ਕਰ ਰਿਹਾ ਇਹਦੇ ਕਰਕੇ ਉਹ ਭਾਰਤ ਨਾਲ ਦੁਸ਼ਮਣੀ ਰੱਖ ਰਿਹਾ ਬਿਲਕੁਲ ਅਸੀਂ ਸਾਰੇ ਦੇਸ਼ ਵਾਸੀ ਇੱਕ ਇੱਕ ਮਤਰਾ ਹੀ ਰੱਖਦੇ ਆਂ ਵੀ ਮੋਦੀ ਜੀ ਅਮਰੀਕਾ ਤੋਂ ਝੁਕਣਾ ਨਹੀਂ ਸਾਰਾ ਦੇਸ਼ ਤੁਹਾਡੇ ਨਾਲ ਗਰਦ ਨਾਲ ਕੰਮ ਲਾ ਕਰਦਾ ਨਹੀਂ ਮੋਦੀ ਜੀ ਨੇ ਟਰੰਪ ਦੀਆਂ ਹਨਖ ਨੂੰ ਵੰਗਾ ਰਿਹਾ ਜਿਹੜੀ ਉਹਨਾਂ ਖ ਲਈ ਫਿਰਦਾ ਸੀ ਨਾ ਕਿ ਮੈਂ ਹੀ ਸਭ ਕੁਝ ਹੈ ਉਹਨੂੰ ਭਾਰਤ ਨੇ ਸਾਡੇ ਪ੍ਰਧਾਨ ਮੰਤਰੀ ਨੇ ਵੰਗਾ ਰਿਹਾ ਕਿ ਤੂੰ ਹੋਏਂਗਾ ਆਪਣੇ ਅਮਰੀਕਾ 'ਚ ਸਾਡੇ ਤੇ ਭਾਰਤ ਤੇ ਕਿਸੇ ਦਾ ਕੋਈ ਦਬਾਅ ਨਹੀਂ ਹੈਗਾ ਭਾਰਤ ਸਦਾ ਹੀ ਇੱਕ ਨੰਬਰ ਰਿਹਾ ਹੈ ਇੱਕ ਨੰਬਰ ਰੇ ਉਹ ਇੱਕ ਨੰਬਰ ਰੇ ਇੱਕ ਨੰਬਰ ਹੀ ਹੋਊਗਾ ਭਾਰਤ ਭਾਰਤ ਦੇ ਪ੍ਰਧਾਨ ਮੰਤਰੀ ਨੇ ਉਹਨੂੰ ਵੰਗਾਰਿਆ ਕਿ ਚੱਲ ਤੂੰ ਜੋ ਹੋਏਗਾ ਆਪਣੇ ਆਪ ਨੂੰ ਟਰੰਪ ਕਹਿੰਦਾ ਪਰ ਭਾਰਤ ਦੇ ਅੰਦਰ ਤੇਰੀ ਇਹ ਦਾਦਾਗਰੀ ਨਹੀਂ ਚੱਲੂਗੀ ਬਿਲਕੁਲ ਨਹੀਂ ਚੱਲੂਗੀ ਬਿਲਕੁਲ ਭਾਰਤ ਦੇ ਲੋਕਾਂ ਨੂੰ ਵੀ ਅਸੀਂ ਕਮਾਂਗੇ ਮੈਕਡੋਨਲਡ ਸਬਵੇ KFC ਜਿਹੜੇ ਅਮਰੀਕੀ ਪ੍ਰੋਡਕਟ ਹਨ ਦਾ ਵਿਸ਼ਕਾਰ ਕਰੋ ਤਾਂ ਜੋ ਅਮਰੀਕਨ ਨੂੰ ਵੀ ਪਤਾ ਲੱਗੇ ਟੈਰਿਫ ਲਗਾਉਂਦਾ